ਮਾਨ ਸਾਹਿਬ, ਤੁਹਾਨੂੰ ਜੀ ਆਇਆਂ ਕਹਿੰਦੇ ਆ। ਇਹਨਾਂ ਦੇ ਨਾਲ ਜਿਹੜੇ ਚੇਅਰਮੈਨ ਨਵ ਨਿਯੁਕਤ ਹੋਏ ਨੇ, ਜਤਿੰਦਰ ਗੌਰਵ ਜੀ, ਜਿਨ੍ਹਾਂ ਨੂੰ ਨਵੀਂ ਨਵੀਂ ਜਿਹੜੀ ਜ਼ਿੰਮੇਵਾਰੀ ਆ C M ਸਾਹਿਬ ਵੱਲੋਂ ਦਿੱਤੀ ਗਈ ਹੈ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਸ਼ਾਸਨਾਂ ਨਾਲ ਕੀਤੀਆਂ ਮੀਟਿੰਗਾਂ ਦਾ ਨਤੀਜਾ ਨਿਕਲਦਿਆਂ ਹੋਇਆ, ਜੋ ਕਿ ਸਿਫਾਰਸ਼ਾਂ ਹੜ੍ਹ ਪ੍ਰਭਾਵਿਤ ਘੱਟ ਗਿਣਤੀ ਨਾਲ ਸੰਬੰਧਿਤ ਲੋਕਾਂ ਦੀਆਂ ਕੀਤੀਆਂ ਗਈਆਂ ਸਨ, ਉਸ ਸਭ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ, ਅੰਮ੍ਰਿਤਸਰ ਵੱਲੋਂ ਅਤੇ ਪਠਾਨਕੋਟ ਵੱਲੋਂ ਮਨਜ਼ੂਰ ਕਰਦਿਆਂ ਅੱਜ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਿੰਘ ਜੀ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਚੈੱਕ ਤਕਸੀਮ ਕੀਤੇ ਗਏ। ਇਸ ਪ੍ਰੋਗਰਾਮ ਦੇ ਵਿੱਚ ਜੋ ਕਿ ਡੇਰਾ ਬਾਬਾ ਨਾਨਕ ਵਿੱਚ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਮਸੀਹ ਭਾਈਚਾਰੇ ਨੂੰ ਦਿੱਤੀ ਸੁਗਾਤ ਦਾ ਦਿਲੋਂ ਧੰਨਵਾਦ ਕੀਤਾ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਅ, ਜੋ ਕਿ ਪ੍ਰਸ਼ਾਸਨ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਸੀ ਔਰ ਉਸ ਮੀਟਿੰਗਾਂ ਦੇ ਦੌਰਾਨ ਜੋ ਵੀ ਹੜ੍ਹ ਪ੍ਰਭਾਵਿਤ ਲੋਕ ਸੀ, ਜੋ ਆਪਣੀਆਂ ਸਿਫਾਰਸ਼ਾਂ ਲੈ ਕੇ ਉੱਥੇ ਪਹੁੰਚੇ ਸੀ, ਉਹਨਾਂ ਨੂੰ ਜੋ ਕਿ ਦੇਖਦਿਆਂ ਹੋਇਆਂ ਅੱਜ ਜੋ ਕਿ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਵੱਲੋਂ ਕੀਤੀਆਂ ਗਈਆਂ ਸੀ। ਅੱਜ ਸ਼੍ਰੀ ਭਗਵੰਤ ਮਾਨ ਜੀ ਦੇ ਦੁਆਰਾ ਜੋ ਕਿ ਸਾਡੇ C M ਨੇ ਉਹਨਾਂ ਲੋਕਾਂ ਨੂੰ, ਜੋ ਇਸ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਜੋ ਕਿ ਚੈੱਕ ਤਕਸੀਮ ਕੀਤੇ ਗਏ, ਉਹਨਾਂ ਦੀ ਸਹਾਇਤਾ ਕੀਤੀ ਗਈ ਔਰ ਉਹਨਾਂ ਦੀ ਮਦਦ ਕੀਤੀ ਗਈ। ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ। God bless you.
ਸ਼ਨਾਖਤ ਪੱਤਰ ਮੁਲਾਂਕਣ ਵਿੱਚ ਸਹਾਇਤਾ ਵੰਡਣ ਦਾ ਕੰਮ ਦੋ ਤਿੰਨ ਮਹੀਨਿਆਂ ਵਿੱਚ ਮੁਕੰਮਲ ਕੀਤਾ ਹੈ।
ਜੋ ਹੀ ਸਾਡੇ ਮੁੱਖ ਮੰਤਰੀ ਨੇ ਕਿਹਾ ਸੀਗਾ ਕੱਚੇ ਮਕਾਨਾਂ ਬਾਰੇ, ਉਹ ਕਰ ਵਿਖਾਇਆ ਜੀ। ਸਾਡੇ ਮਕਾਨ ਬਣ ਗਏ ਜੀ, ਕੱਚੇ ਤੋਂ ਪੱਕੇ ਬਣ ਗਏ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸ਼ੇਰ ਸਿੰਘ ਆ, ਮੈਂ ਨਿਹੋਲਕੇ ਪਿੰਡ ਦਾ ਵਸਨੀਕ ਹਾਂ। ਸਾਡੀ ਛੱਤ ਕੱਚੀ ਤੇ ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਸਿੰਘ ਦਾ, ਸਾਡੇ ਕੱਚੇ ਮਕਾਨ ਤੇ ਇਹਨਾਂ ਨੇ ਛੱਤ ਦੇ ਦਿੱਤੀ ਸਿਰ ਪਰ।
ਨਿਹੋਲਕਾ ਪਿੰਡ ਆ ਜੀ, ਧੰਨਵਾਦ ਕਰਦੇ ਹਾਂ ਅਸੀਂ, ਸਾਡਾ ਮਕਾਨ ਪੱਕਾ ਪਾ ਤੇ।
ਸਾਡੇ ਪਿੰਡ ਵਿੱਚ ਭਗਵੰਤ ਮਾਨ ਸਾਹਿਬ ਜੀ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕੱਚੇ ਮਕਾਨਾਂ ਤੋਂ ਪੱਕੇ ਕਰਾਂਗੇ, ਤਾਂ ਅਸੀਂ- ਸਾਡੇ ਮਕਾਨ ਪੱਕੇ ਬਣਾ ਦਿੱਤੇ ਜੀ। ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜੋ ਕਿਹਾ ਉਹ ਕਰਕੇ ਦਿਖਾ ਦਿੱਤਾ।
ਮੇਰਾ ਨਾਮ ਗਿਆਨ ਸਿੰਘ, ਮੈਂ ਪਿੰਡ ਨਿਹੋਲਕੇ ਦਾ ਵਾਸੀ ਹਾਂ। ਬਹੁਤ ਬਹੁਤ ਧੰਨਵਾਦ ਹੈ ਭਗਵੰਤ ਮਾਨ ਦਾ, ਜਿਨ੍ਹਾਂ ਨੇ ਸਾਡੇ ਮਕਾਨ ਕੱਚਿਆਂ ਤੋਂ ਪੱਕੇ ਬਣਾ ਕੇ ਦਿੱਤੇ ਹਨ। ਅਸੀਂ ਬਹੁਤ ਤੰਗ ਰਹਿੰਦੇ ਸਾਂ ਜੀ, ਜਦ ਬਰਸਾਤ ਪੈਂਦੀ ਸੀ, ਚੋਂਦੇ ਸਨ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲੋਂ ਇਹਨਾਂ ਦਾ, ਜਿਨ੍ਹਾਂ ਨੇ ਸਾਡੇ ਸਿਰ ਤੇ ਛੱਤ ਦਿੱਤੀ ਹੈ।
ਮੇਰਾ ਨਾਮ ਕੁਲਵੰਤ ਕੌਰ, ਮੇਰਾ ਪਿੰਡ ਨਿਹੋਲਕਾ, ਪਿੰਡ ਨਿਹੋਲਕੇ ਦੀ ਵਸਨੀਕ ਹਾਂ ਜੀ। ਪਹਿਲਾਂ ਮੇਰੀ ਕੱਚਾ ਮਕਾਨ ਸੀਗਾ, ਹੁਣ ਕੱਚੇ ਤੋਂ ਪੱਕਾ ਬਣ ਗਿਆ ਜੀ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਤੇ।
ਮੇਰਾ ਨਾਮ ਮਨਦੀਪ ਕੌਰ ਹੈ ਜੀ। ਸਾਡੀ ਛੱਤ ਕੱਚੀ ਸੀ, ਚੋਂਦਾ ਸੀਗਾ ਤੇ ਉਹ ਜੋ ਸਰਕਾਰ ਨੇ ਸਾਨੂੰ ਪੈਸੇ ਦਿੱਤੇ, ਉਹਨੇ ਪੱਕਾ ਕੀਤਾ। ਅਸੀਂ ਭਗਵੰਤ ਮਾਨ ਤੇ ਸਰਕਾਰ, ਗਵਰਨਮੈਂਟ ਸਰਕਾਰ ਦਾ, ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ। ਸਾਡਾ ਕੱਚਾ ਮਕਾਨ ਤਾਂ ਜੀ ਸਾਡਾ ਇਹ ਪੱਕਾ ਪੈ ਗਿਆ ਜੀ। ਸਾਨੂੰ ਆਸ ਨਹੀਂ ਤੀ ਵੀ ਕਦੇ ਪੈ ਜਾਊਗਾ ਜੀ ਸਾਡਾ ਮਕਾਨ ਪੱਕਾ। ਬਹੁਤ ਧੰਨਵਾਦ ਕਰਦੇ ਹਾਂ ਜੀ ਮੈਂ ਭਗਵਾਨ ਮੰਤ ਦਾ, ਬਹੁਤ ਔਖਾ ਤਾਂ ਜੀ ਸਾਨੂੰ, ਮੀਂਹ ਕਣੀ ਆ ਜਾਂਦੇ ਤੇ ਪਹਿਲਾਂ ਕੋਠੇ ਚੜ੍ਹਦੇ ਤੇ ਜੀ ਅਸੀਂ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੇਖਰੇਖ ਵਿੱਚ ਪੰਜਾਬ ਸਰਕਾਰ ਨੇ ਸਚੇਤ ਭੂਮਿਕਾ ਨਾਲ ਇਹ ਯੋਜਨਾ ਜਲਦ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਕਾਰਜਰਤ ਹੈ।
ਮੇਰਾ ਨਾਮ ਮੈਗੀ ਆ, ਮੈਂ ਪਿੰਡ ਕਿਲਾ ਟੇਕ ਦੀ ਰਹਿਣ ਵਾਲੀ ਆ। ਮੇਰਾ ਬਰਸਾਤ ਕਰ- ਕਾਰਨ ਕਰਕੇ ਘਰ ਢੱਠ ਗਿਆ ਸੀ, ਹੁਣ ਮੈਨੂੰ ਸਰਕਾਰ ਬਣਾ ਕੇ ਦੇਣ ਡਈ ਆ। ਸਰਕਾਰ ਦਾ ਧੰਨਵਾਦ।
ਵਾਲੇ ਕਿਲਾ ਨੱਥੂ ਸਿੰਘ ਤੋਂ, ਬਲਾਕ ਘਾਟੀ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਸਾਡਾ। ਆਹ ਹੜ੍ਹਾਂ ਦੇ ਕਾਰਨ ਕਰਕੇ ਬਹੁਤ ਨੁਕਸਾਨ ਹੋਇਆ ਸਾਡਾ। ਕੋਠੇ ਬਹੁਤ ਸਾਡੇ ਮਤਲਬ ਢਾਏ ਢੂਏ ਨੇ, ਟੁੱਟੇ ਟੁੱਟੇ ਨੇ। ਸਰਕਾਰ ਸਾਡੀ ਮਦਦ ਕਰ ਰਹੀ ਹੈ, ਬਹੁਤ ਉਹਦੇ ਧੰਨਵਾਦੀ ਹਾਂ।
ਮੇਰਾ ਨਾਮ ਸਪਨਾ ਹੈ, ਧਰਮਕੋਟ ਪੱਤੀ ਦੀ ਰਹਿਣ ਵਾਲੀ ਹਾਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਮੇਰਾ ਹੜ੍ਹਾਂ ਕਰਕੇ ਮਕਾਨ ਡਿੱਗ ਚੁੱਕਾ ਹੈ। ਮੈਂ ਕਿਸੇ ਦੇ ਘਰ ਰਹਿ ਰਹੀ ਹਾਂ। ਭਗਵੰਤ ਮਾਨ ਸਿੰਘ ਮੈਨੂੰ ਅ, ਮਕਾਨ ਬਣਾਉਣ ਲਈ ਗ੍ਰਾਂਟ ਦੇ ਰਹੀ ਹੈ। ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ।
ਮੇਰਾ ਨਾਮ ਕੁਲਵਿੰਦਰ ਕੌਰ ਆ, ਮੈਂ ਧਰਮਕੋਟ ਰੰਧਾਵਾ ਚ ਪੱਤੀ ਚ ਰਹਿਣ ਵਾਲੀ ਹਾਂ ਤੇ ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਪਿਛਲੇ ਦਿਨਾਂ ਚ ਹੜ੍ਹ ਕਾਰਨ ਮੇਰਾ ਕਮਰਾ ਡਿੱਗ ਗਿਆ। ਉਹਦੇ ਕਾਰਨ ਮੈਂ ਕਿਸੇ ਦੇ ਘਰ ਕੰਮ ਕਰਦੀ ਹਾਂ, ਨਾਲ ਕਿਸੇ ਦੇ ਘਰ ਮਕਾਨ 'ਚ ਰਹਿ ਰਿਹਾ। ਮੇਰੇ ਮਕਾਨ ਪਾਉਣ ਦੀ ਹੈਸੀਅਤ ਨਹੀਂ ਹੈ। ਇਹਦੇ ਕਰਕੇ ਸਰਕਾਰ ਮੈਨੂੰ ਨਾ ਗ੍ਰਾਂਟ ਦੇਣ ਡਈ ਹੈ। ਇਹਦੇ ਕਰਕੇ ਮੈਂ ਭਗਵੰਤ ਮਾਨ ਦੀ ਬਹੁਤ ਬਹੁਤ ਧੰਨਵਾਦ ਕਰਦੀ।
ਦਲਬੀਰ ਸਿੰਘ, ਪਿੰਡ ਕੋਟਲੀ ਭਾਨ ਸਿੰਘ, ਬਲਾਕ ਬਟਾਲਾ, ਜੋ ਕਿ ਮੇਰਾ ਜ਼ਿਆਦਾ ਮੀਂਹ ਬਰਸਾਤ ਹੋਣ ਕਾਰਨ ਮੇਰੇ ਕਮਰੇ ਢੱਠ ਗਏ ਨੇ। ਮੇਰੇ ਰਹਿਣ ਵਾਸਤੇ ਵੀ ਜਗ੍ਹਾ ਨਹੀਂ ਹੈਗੀ। ਜੋ ਵੀ ਹੈਗਾ ਮਤਲਬ ਮੇਰੀ ਸਰਕਾਰ ਫਾਇਦਾ ਕਰ ਰਹੀ ਆ। ਮੈਂ ਸਰਕਾਰ ਦਾ ਬਹੁਤ ਬਹੁਤ ਪਾ ਕੇ ਕਮਰੇ ਦੇ ਰਹੇ ਨੇ, ਮੈਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਆ।
ਮੇਰਾ ਨਾਮ ਪਰਮਜੀਤ ਹੈ, ਮੈਂ ਕਿਲਾ ਨੱਥੂ ਸਿੰਘ ਦੇ ਰਹਿਣ ਵਾਲੀ ਹਾਂ, ਬਲਾਕ ਕਲਾਨੌਰ, ਡਾਕਖਾਨਾ ਪਹਾੜੀਵਾਲ, ਗੁਰਦਾਸ ਜ਼ਿਲ੍ਹਾ ਗੁਰਦਾਸਪੁਰ। ਤੇ ਹੜ੍ਹਾਂ ਕਾਰਨ ਸਾਡੇ ਘਰ ਢੱਠ ਗਏ ਸੀਗੇ।
ਦਿੰਦੇ ਹਾਂ, ਕੁੜੀਆਂ ਦਾ ਕਾਲਜ ਡੇਰਾ ਬਾਬਾ ਨਾਨਕ ਬਣੂ। ਉੱਥੇ ਨਾਲ ਮੰਡੀ ਬੋਰਡ ਦੀ ਜ਼ਮੀਨ ਹੈ, ਮੈਂ ਪਤਾ ਕਰ ਲਿਆ। ਮੈਂ ਜਿਵੇਂ ਤੁਸੀਂ ਬੋਲਿਆ ਸੀ, ਮੈਂ ਅਫਸਰ ਤਰੱਕੀਆਂ ਕਰਨ ਸਾਡੀਆਂ ਧੀਆਂ
ਭਾਈ ਮੈਂ ਸ਼ਾਮਾਂ ਨੂੰ ਨਾ ਸਵੇਰੇ, ਕੋਈ ਗੱਲ ਨੀ, ਜਦੋਂ ਤੁਸੀਂ ਦੱਸ ਦਿਓ।
ਤੇ ਮੰਡੀ ਵਾਲਾ ਵੀ ਅਸੀਂ ਪਤਾ ਕਰ ਲਿਆ, ਮੰਡੀ ਵੀ ਜਿਹੜੀ ਸ਼ਿਫਟ ਹੋ ਜੂਗੀ। ਤੇ ਬਿਜਲੀ ਬੋਰਡ ਦਾ ਜਿਹੜਾ ਉਹ ਪੀ ਐਸ ਪੀ ਸੀ ਐਲ ਦੇ ਅਧਿਕਾਰੀਆਂ ਨੂੰ ਮੈਂ ਬੁਲਾ ਕੇ ਉਹਨਾਂ ਨਾਲ ਮੈਂ ਗੱਲ ਕਰਨਾ ਕਿ ਅਲਟਰਨੇਟਿਵ ਜਗ੍ਹਾ ਲੱਭ ਲਓ, ਕਿਉਂਕਿ ਸ਼ਹਿਰ ਦੇ ਵਿੱਚ ਆ ਗਿਆ ਜੇ ਗ੍ਰਿਡ ਤਾਂ ਵੈਸੇ ਵੀ ਕੋਈ ਅਨਸੁਖਾਵੀਂ ਘਟਨਾ ਦਾ ਖਤਰਾ ਬਣਿਆ ਰਹਿੰਦਾ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋ। ਮੈਂ ਡੇਰੇ ਜੇ ਇਸ ਟਾਈਮ, ਮਾਨ ਸਾਹਿਬ ਆਏ ਆ।
ਸੋ ਗ੍ਰਿਡ ਜਿਹੜਾ ਬਾਹਰ ਕਰ ਦਾਂਗੇ।
ਹਾਂਜੀ ਹਾਂ, ਮਾਨ ਸਾਹਿਬ ਦੀ ਆਵਾਜ਼ ਆਉਣੀ, ਇੱਥੇ ਬੈਠੇ ਆ।
ਇਹ ਤੁਹਾਡੀਆਂ ਤਿੰਨ ਮੰਗੀਆਂ ਸੀ, ਸ਼ੁਕਰ ਹੈ ਇਹਦੇ ਵਿੱਚ ਕੋਈ ਸ਼ਮਸ਼ਾਨ ਘਾਟ ਨਾਲ ਜਾਂ ਕੋਈ ਨਾਲ ਨਹੀਂ ਸੀਗਾ, ਬਚਾਅ ਹੋ ਗਿਆ ਤੁਹਾਡਾ ਹੈ।
ਹਾਂਜੀ ਹਾਂਜੀ, ਫਿਰ ਵੀ ਤੁਹਾਨੂੰ ਕਾਲ ਕਰ ਲੂੰਗਾ। ਠੀਕ ਹੈ ਭਾਜੀ, ਧੰਨਵਾਦ, ਓਕੇ।
ਸਟੇਡੀਅਮ ਤਾਂ ਬਣਾਉਣੇ ਹੀ ਬਣਾਉਣੇ ਨੇ, ਮੈਂ ਤੁਹਾਨੂੰ ਕਹਿਤਾ। ਉਹਦਾ ਮੈਂ ਖੇਡ ਮੰਤਰੀ ਵੀ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਹਾਂ ਵੈਸੇ, ਆਪ ਵੀ ਆਪ ਵੀ ਸ਼ੌਕੀਨ ਹਾਂ ਮੈਂ। ਹਾਕੀ ਤੋਂ ਲੈ ਕੇ ਕ੍ਰਿਕਟ ਤੋਂ ਲੈ ਕੇ ਵਾਲੀਬਾਲ ਤੋਂ ਲੈ ਕੇ ਫੁੱਟਬਾਲ, ਸਾਰੀ ਖੇਡਾਂ ਦਾ ਮੈਂ ਵੈਸੇ ਫੈਨ ਹਾਂ। ਸੋ ਜੋ ਕਹੋਗੇ ਖੇਡਾਂ ਵਾਲਾ ਤਾਂ ਮੇਰੇ ਤੇ ਛੱਡ ਦਿਆ ਕਰੋ, ਤਾਂ ਉਹ ਖੇਡਾਂ ਵਾਲਾ ਕੰਮ ਤਾਂ ਜਿਹੜਾ, ਕਿਉਂਕਿ ਤੁਹਾਡੇ ਇਲਾਕੇ ਦੇ ਤਾਂ ਹਾਕੀ ਪਲੇਅਰ ਸਾਡੇ ਕੈਪਟਨ ਨੇ ਭਾਰਤ ਦੇ, ਤੁਹਾਡੇ ਇਲਾਕੇ ਦੇ ਮੁੰਡੇ ਤਾਂ ਹਾਕੀ ਖੇਡਦੇ ਬੜੀ ਵਧੀਆ ਭਾਰਤ ਦੀ ਟੀਮ ਦੇ ਵਿੱਚ ਸ਼ਾਮਲ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ ਔਰ ਅੱਜ ਘਰ ਤਾਂ ਪੈਣੇ ਹੀ ਪੈਣੇ ਆ, ਚਲੋ ਜ਼ਿੰਦਗੀ ਨੇ ਪਟੜੀ ਤੇ ਆਉਣਾ, ਪਰ ਨਾਲ ਤਰੱਕੀਆਂ ਦੀਆਂ ਗੱਲਾਂ ਵੀ ਕਰਨੀਆਂ ਨੇ। ਮੈਂ ਜਿੰਨਾ ਚਿਰ ਤੁਹਾਡੇ ਕੋਲੇ ਤੋ ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਔਰ ਜਿੰਨਾ ਚਿਰ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਸਾਡੇ ਕੋਲ ਨੇ, ਸਾਡੇ ਵੱਲੋਂ ਖਜ਼ਾਨਾ ਤੁਹਾਡੇ ਵੱਲ ਹੀ ਰਹੂਗਾ। ਜਿੰਨਾ ਜਿਹਦਾ ਦਿਲ ਕਰਦਾ ਉਹ, ਜਿਹਦਾ ਜਿਹੜਾ ਜਿੰਨਾ ਡਿਜ਼ਰਵ ਕਰਦਾ ਉਹਨੂੰ ਉਹ ਓਨਾ ਮਿਲ ਜੂਗਾ। ਪੈਸੇ ਤੁਹਾਡੇ ਨੇ ਖਜ਼ਾਨੇ 'ਚ, ਭਾਵੇਂ ਭਾਵੇਂ ਜਿਵੇਂ ਮਰਜ਼ੀ ਹੋਵੇ, ਟੈਕਸ ਦਾ ਪੈਸਾ ਤੁਹਾਡੇ ਟੈਕਸ ਦਾ ਪੈਸਾ ਹੈ। ਇਸ ਇਹ ਰਾਜਨੀਤੀ ਨੂੰ ਹੀ ਧੰਦਾ ਬਣਾਉਣ ਨਹੀਂ ਆਏ, ਪੈਸਾ ਕਮਾਉਣ ਨਹੀਂ ਹੈ। ਪੈਸੇ ਕਮਾਉਣ ਤੇ ਮੈਂ ਕਲਾਕਾਰੀ ਚੋਂ ਬਹੁਤ ਕਮਾ ਲੈਂਦਾ। ਦਿੱਲੀ, ਬੰਬੇ ਮੈਨੂੰ ਅੱਜ ਵੀ ਬੁਲਾਈ ਜਾਂਦੇ ਨੇ, ਕਹਿੰਦੇ ਆ ਜਾ। ਮੈਂ ਕਿਹਾ ਨਹੀਂ, ਹੁਣ ਤਾਂ ਰੱਬ ਨੇ ਡਿਊਟੀ ਕਿਤੇ ਹੋਰ ਲਾਤੀ, ਹੁਣ ਤਾਂ ਅਗਲਾ ਕਿਨਾਰਾ ਹੀ ਦਿਖਦਾ, ਹੁਣ ਪਿਛਲਾ ਕਿਨਾਰਾ ਨਹੀਂ ਦੇਖਣਾ। ਹੁਣ ਤਾਂ ਕੱਚੇ ਤੇ ਠਿੱਲ ਪਏ ਬਸ, ਹੁਣ ਤਾਂ ਹੁਣ ਤਾਂ ਪ੍ਰਮਾਤਮਾ ਆਪ ਹੀ ਸਮੱਤ ਬਖਸ਼ੇ, ਬਲ ਬਖਸ਼ੇ। ਬਸ ਇਹੀ ਮੇਰੀ ਦੁਆ ਹੈ, ਅਰਦਾਸ ਹੈ ਕਿ ਪੰਜਾਬ ਤੰਦਰੁਸਤ ਰਹੇ, ਪੰਜਾਬ ਤਰੱਕੀਆਂ ਕਰੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੋਨੇ ਹੱਥ ਜੋੜ ਕੇ, ਦੋਨੇ ਹੱਥ ਉੱਪਰ ਚੱਕ ਕੇ ਇੱਕ ਤਰੱਕੀਆਂ ਕਰਨ ਸਾਡੀਆਂ ਧੀਆਂ ਸਾਡੀਆਂ।
ਨਹੀਂ ਨਹੀਂ ਭਾਈ, ਮੈਂ ਸ਼ਾਮਾਂ ਨੂੰ ਸਵੇਰੇ ਕੋਈ ਗੱਲ ਨੀ, ਜਦੋਂ ਤੁਸੀਂ ਦੱਸ ਦਿਓ ਮੈਨੂੰ।
ਤੇ ਮੰਡੀ ਵਾਲਾ ਵੀ ਅਸੀਂ ਪਤਾ ਕਰ ਲਿਆ, ਮੰਡੀ ਵੀ ਜਿਹੜੀ ਸ਼ਿਫਟ ਹੋ ਜੂਗੀ। ਤੇ ਬਿਜਲੀ ਬੋਰਡ ਦਾ ਜਿਹੜਾ ਉਹ P S P C L ਦੇ ਅਧਿਕਾਰੀਆਂ ਨੂੰ ਮੈਂ ਬੁਲਾ ਕੇ ਉਹਨਾਂ ਨਾਲ ਮੈਂ ਗੱਲ ਕਰਨਾ ਕਿ ਅਲਟਰਨੇਟਿਵ ਜਗ੍ਹਾ ਲੱਭ ਲਓ, ਕਿਉਂਕਿ ਸ਼ਹਿਰ ਦੇ ਵਿੱਚ ਆ ਗਿਆ ਜੇ ਗ੍ਰਿਡ ਤਾਂ ਵੈਸੇ ਵੀ ਕੋਈ ਅਣਸੁਖਾਵੀਂ ਘਟਨਾ ਦਾ ਖਤਰਾ ਬਣਿਆ ਰਹਿੰਦਾ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋ। ਮੈਂ ਡੇਰੇ ਜੇ ਇਸ ਟਾਈਮ, ਮਾਨ ਸਾਹਿਬ ਆਏ ਆ।
ਸੋ ਗ੍ਰਿਡ ਜਿਹੜਾ ਬਾਹਰ ਕਰ ਦਾਂਗੇ।
ਹਾਂਜੀ ਹਾਂ, ਮਾਨ ਸਾਹਿਬ ਦੀ ਆਵਾਜ਼ ਆਉਂਦੀ, ਇੱਥੇ ਬੈਠੇ ਆ।
ਇਹ ਤੁਹਾਡੀਆਂ ਤਿੰਨ ਮੰਗੀਆਂ ਸੀ, ਸ਼ੁਕਰ ਹੈ ਇਹਦੇ ਵਿੱਚ ਕੋਈ ਸ਼ਮਸ਼ਾਨ ਘਾਟ ਨਾਲ ਜਾਂ ਕੋਈ ਨਾਲ ਨਹੀਂ ਸੀਗਾ, ਬਚਾਅ ਹੋ ਗਿਆ ਤੁਹਾਡਾ ਹੈਂ।
ਹਾਂਜੀ ਹਾਂਜੀ, ਫਿਰ ਵੀ ਤੁਹਾਨੂੰ ਕਾਲ ਕਰ ਲੂੰਗਾ। ਠੀਕ ਹੈ ਭਾਜੀ, ਧੰਨਵਾਦ, ਓਕੇ।
ਸਟੇਡੀਅਮ ਤਾਂ ਬਣਾਉਣੇ ਬਣਾਉਣੇ ਨੇ, ਮੈਂ ਤੁਹਾਨੂੰ ਕਹਿਤਾ। ਉਹਦਾ ਮੈਂ ਖੇਡ ਮੰਤਰੀ ਵੀ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਹਾਂ ਵੈਸੇ, ਆਪ ਵੀ ਆਪ ਵੀ ਸ਼ੌਕੀਨ ਹਾਂ। ਮੈਂ ਹੱਕ ਹਾਕੀ ਤੋਂ ਲੈ ਕੇ ਕ੍ਰਿਕਟ ਤੋਂ ਲੈ ਕੇ ਵਾਲੀਬਾਲ ਤੋਂ ਲੈ ਕੇ ਫੁੱਟਬਾਲ, ਸਾਰੀ ਖੇਡਾਂ ਦਾ ਮੈਂ ਵੈਸੇ ਫੈਨ ਹਾਂ। ਸੋ ਜੋ ਕਹੋਗੇ ਖੇਡਾਂ ਵਾਲਾ ਤਾਂ ਮੇਰੇ ਤੇ ਛੱਡ ਦਿਆ ਕਰੋ, ਤਾਂ ਉਹ ਖੇਡਾਂ ਵਾਲਾ ਕੰਮ ਤਾਂ ਜਿਹੜਾ, ਕਿਉਂਕਿ ਤੁਹਾਡੇ ਇਲਾਕੇ ਦੇ ਤਾਂ ਹਾਕੀ ਪਲੇਅਰ ਸਾਡੇ ਕੈਪਟਨ ਨੇ ਭਾਰਤ ਦੇ, ਤੁਹਾਡੇ ਇਲਾਕੇ ਦੇ ਮੁੰਡੇ ਤਾਂ ਹਾਕੀ ਖੇਡਦੇ ਬੜੀ ਵਧੀਆ, ਭਾਰਤ ਦੀ ਟੀਮ ਦੇ ਵਿੱਚ ਸ਼ਾਮਲ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ ਔਰ ਅੱਜ ਘਰ ਤਾਂ ਪੈਣੇ ਹੀ ਪੈਣੇ ਆ, ਚਲੋ ਜ਼ਿੰਦਗੀ ਨੇ ਪਲੜੀ।